ਦੇ ਚੱਜ ਨਾਲ।
ਜੇ ਮੰਨ ਲਾ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ, ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ।
ਕੱਲ ਦੇ ਤਰਲੇ ਮਿੰਤਾ ਕਰਨ ਦੇ ਆ।
ਤਿੰਨ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ 10 ਗੱਡੀਆਂ ਲੱਗਣ ਕਿੱਥੇ ਦੇ ਆ?
ਸਾਡੇ ਕੋਲ 8-10 ਗੱਡੀਆਂ ਸੀ,
ਆਡੀਓ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, 4300 ਤੋਂ 1900 ਰੁਪਈਆ ਦੇਂਦੇ ਆ।
ਉਹ ਰਾਹ ਡੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣੇ, ਕਾਗਜ਼ ਕਾਹਦੇ ਨਾਲ ਪੈਣੇ? ਜਦੋਂ ਪਏ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ?
ਹਾਂ, ਸਾਰੇ ਇਧਰ ਲੈ ਆਡੀਓ ਸਾਹਿਬ ਲਿਆ ਬੜਾ ਯਾਰ।
ਇਹਨੂੰ ਪੁੱਛੋ।
ਆਡੀਓ ਸਾਹਿਬ, ਆਵੇ ਸਾਡੀ ਬੇਨਤੀ ਜੇ, ਸਾਨੂੰ ਜਿਉਂਦਿਆਂ ਨੂੰ ਨਾ ਮਾਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ।
ਤੇ ਹੈਗੇ ਆ ਤੇ ਹੈਗੇ ਜਿੱਥੇ ਹੈਗੇ,
ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ ਕਰਾ ਸਕਦੇ ਜੇ।
ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਆਡੀਓ ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲੋਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ। ਪਰ ਆਡੀਓ ਸਾਹਿਬ, ਇੱਕ ਮਿੰਟ, ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਮੈਂ ਤੂੰ ਜ਼ਿੰਮੇਵਾਰ ਹੋਏਗਾ।
ਇਹ ਧੱਕਾ ਜੇ, ਉਹਦੇ ਜ਼ਿੰਮੇਵਾਰ ਤੁਸੀਂ ਜੇ, ਸਾਰੇ ਹੀ ਮਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ। ਮਾੜਾ ਚੰਗਾ ਬੋਲੇ
ਰੋਜ਼ ਨਹੀਂ ਤਾਂ ਮੇਰੀਆਂ ਗੱਡੀਆਂ ਕਾਹਤੋਂ ਡੱਕਦੇ ਆ? ਮੇਰੀਆਂ ਕਾਹਤੋਂ ਡੱਕਦੇ ਆ? ਨਹੀਂ ਨਹੀਂ, ਕਦੀ ਆਟੋ ਡੀਐਸਪੀ ਤਿੰਨ ਬੰਦੇ ਲਿਜਾ ਕੇ ਕਿੰਨੇ ਡੱਕੀਆਂ?
ਨਜਾਇਜ਼ ਕੁੜੀਆ ਚਲਾਨ ਕਰੀ ਜਾਣਾ। ਜਦੋਂ ਇਹ ਹੱਥ ਜੋੜਦੇ ਆ ਵੀ ਜੇ ਕਰਨਾ ਕਰਨਾ ਛੋਟਾ ਕਰ ਲਾ।
ਪਰਸੋਂ ਕਿੰਨੇ ਡੱਕੀਆਂ? ਮੈਂ ਕੋਈ ਖਾ ਕੇ ਮਰੂੰਗਾ। ਮੈਂ ਬਲੈਕ ਕਦੀ ਮੇਰੇ ਨਾਲ ਕਦੀ ਮੈਂ ਆ ਕਰਦਾ, ਜੇ ਮੈਂ ਰੋਡ ਤੇ ਮੈਂ ਕੰਮ ਨਹੀਂ ਕਰ ਸਕਦਾ, ਮੈਂ ਕੋਈ ਖਾ ਕੇ ਮਰੂ।
ਕੁੜੀ ਹਵਾ ਚੱਜਦਾ ਕੰਮ ਨਹੀਂ ਕਰਨ ਦਿੰਦੇ ਤੇ
ਮੈਂ ਕੁਝ ਨਹੀਂ ਕਰਨਾ ਹੁਣ। ਮੇਰਾ ਨਾਮ ਮਨਜੀਤ ਕੱਟਾ, ਖੇਮ ਕਰਨੀਆਂ।
ਤੇ ਮਨਜੀਤ, ਮਤਲਬ ਜਿਹੜੀ ਤੇਰੀ ਕੱਲ ਰੋਕੀ ਆ, ਉਹਨਾਂ ਤੋਂ ਫਿਰ ਇੱਧਰ ਲਾ।
ਮੈਂ ਲਾਈਆਂ ਇੱਧਰ, ਉਧਰ ਮੈਨੂੰ ਲਾਉਣ ਨਹੀਂ ਦਿੰਦੇ ਤੇ ਮੈਂ ਭਿੱਖੀ ਮਿੰਟ ਲਾਈਆਂ, ਹੁਣ ਮੇਰੇ ਭਿੱਖੀ ਨਹੀਂ ਚੱਲਣ ਦਿੰਦੇ।
ਲੱਗਣੀਆਂ ਹੀ ਇੱਧਰ ਆ। ਤੇ ਕੀ ਕਰੀਏ?
ਜਿਹੜਾ ਉਹ ਲਵਾਉਂਦਾ ਠੇਕੇਦਾਰ, ਉਹਦੇ
ਠੇਕੇਦਾਰ ਦੇ ਪੱਲੇ ਹੀ ਨਹੀਂ ਕੱਖ ਰਹਿਣ ਦਿੰਦੇ।
ਠੇਕੇਦਾਰ ਤੇ ਲਾਉਣ ਦਿਆ, ਤੁਸੀਂ ਨਹੀਂ ਲਾਉਣ ਦਿੰਦੇ, ਵੀਡੀਓ ਸਾਹਿਬ ਨਹੀਂ ਲਾਉਣ ਦਿੰਦੇ, ਵੀਡੀਓ ਸਾਹਿਬ ਤੇ ਤੁਸੀਂ ਨਹੀਂ ਲਾਉਣ ਦਿੰਦੇ।
ਕਦੀ ਆਰਟੀਓ ਆ ਕੇ ਡੱਕ ਲੈ, ਕਦੀ ਕੋ ਕੁੜੀ ਜਵਾ 2000 ਰੁਪਈਆ ਮਿਲਦਾ, ਵਿੱਚੋਂ 400 ਰੁਪਈਆ ਬਚਦਾ।
ਹਾਂ, ਪਰਚਾ ਦਾ ਠੋਕ ਕੇ ਪਰਚਾ ਕਰਾਓ ਠੋਕ ਕੇ ਮੇਰਾ ਨਾਲ।
ਕਰਾਓ ਨਾਲ ਕਰਾਓ ਮੇਰੇ।
ਜੋ ਜੋ ਕਰਨਾ, ਛਿੱਤਰ ਮਾਰਨਾ ਮੈਨੂੰ ਇੱਥੇ ਸੜਕ 'ਚ ਮਾਰੋ, ਹਵਾਲਾਤ ਦੇਣਾ ਮੈਨੂੰ ਠੋਕ ਕੇ ਦੋ। ਪਰਚਾ ਮੇਰੇ ਤੇ ਪਾਉਣਾ, ਸਮਾਨ ਦਾ ਪਾਉਣਾ, ਹੀਰੋਇਨ ਦਾ ਪਾਉਣਾ, ਜਿਹੜਾ ਕਰਨਾ, ਪਰ ਸਰਕਾਰਾਂ ਤੋਂ ਮੈਂ ਡਰਨ ਵਾਲਾ ਨਹੀਂ ਜੇ।
ਕਿੰਨਾ ਕੁ ਚਿਰ ਧੱਕਾ ਚੱਲ ਜੂਗਾ? ਕਿੰਨਾ ਕੁ ਚਿਰ ਚੱਲੂ ਧੱਕਾ?
ਮੈਂ ਆਪਦਾ ਪਰਚਾ ਕਰਾਉਣਾ ਮੈਨੂੰ ਮਨਜ਼ੂਰ ਜੇ, ਮੈਨੂੰ ਮੌਤ ਮਨਜ਼ੂਰ ਜੇ। ਪਰ ਆਟਿਆ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੋ ਤੈਨੂੰ, ਮੈਂ ਦੱਸਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਓ ਮਨਜੀਤ ਸਿੰਘ, ਲਿਮਟ ਤੋਂ ਨਾ ਬਾਅਦ, ਲਿਮਟ ਤੋਂ ਨਾ ਬਾਅਦ।
ਬੇਸ਼ੱਕ ਪਰਚਾ ਦੋ, ਛਿੱਤਰ ਮਾਰੋ ਸਿਰ 'ਚ ਮੇਰੇ, ਮਾਰੋ ਮਾਰੋ ਛਿੱਤਰ, ਮਾਰੋ ਛਿੱਤਰ ਮੇਰੇ, ਮਾਰੋ ਛਿੱਤਰ।
ਜੇ ਨਜਾਇਜ਼ ਕਰਨਾ ਤੇ ਮਾਰੋ ਕਰੋ। ਕੀ ਬਣੇ ਅਸੀਂ ਦੱਸੋ?
ਮੈਂ ਦੁਖੀ ਹੋਇਆ ਪਿਆ, ਮੈਨੂੰ ਰੋਟੀ ਨਹੀਂ ਖਾਣ ਦਿੰਦੇ।
ਦੱਸੋ ਕੀ ਕਰਦੇ ਅਸੀਂ ਆਪਦੀ ਲਿਮਟ ਤੋਂ?
ਬੰਦ ਨਹੀਂ ਕੀਤੀ ਉਹਨੇ, ਕੀਤੀ ਉਹਨਾਂ ਨਾਲ ਗੱਲ।
ਜਦੋਂ ਮੈਨੂੰ ਰੋਟੀ ਨਹੀਂ ਖਾਣ ਦਿੰਦੇ ਓਏ, ਜਦੋਂ ਮੈਨੂੰ ਰੋਟੀ ਨਹੀਂ ਖਾਣ ਦੇਣੀ।
ਆਦੇ ਫਿਰ ਸਰਦਾਰ ਜੀ, ਤੁਸੀਂ ਕਾਹਤੋਂ ਆਖਣ ਦੇ ਜੇ ਵੀ ਅੱਗੇ ਅੱਗੇ ਸੜੇ ਪਏ ਆ? ਕਿੱਥੇ ਚੱਲ ਜਾਈਏ ਦੱਸੋ ਸਾਨੂੰ, ਥਾਂ ਟਿਕਾਣਾ ਦੱਸ ਦਿਓ, ਇੱਥੇ ਚੱਲ ਜਾਓ।
ਏ ਵੀਡੀਓ ਸਾਹਿਬ, ਅੱਗੇ ਕਦੀ ਤੁਸੀਂ ਇੱਧਰ ਆਏ ਸੀ? ਨਹੀਂ ਇੱਧਰ ਆਏ ਸੀ।
ਦੱਸੋ ਕਦੀ 15 ਸਾਲਾਂ ਦਾ RTO DTO ਇੱਧਰ ਆਇਆ ਹੋਵੇ ਇਹ ਏਰੀਏ 'ਚ?
ਜੇ ਤੁਸੀਂ ਆਂਦੇ ਕਾਗਜ਼ ਪੂਰੇ, 4300 ਰੁਪਇਆ ਰੇਟ ਆ ਸੋਮਾ ਦਾ, 1900 ਰੁਪਇਆ ਦੇਂਦੇ ਉਹ ਵੀ ਨਹੀਂ, ਤੇ ਮੇਰੀਆਂ ਗੱਡੀਆਂ ਦੇ ਲੱਗਣ ਨਹੀਂ ਦਿੰਦੇ।
ਬਾਕੀ ਕਿੱਥੇ ਆ?
ਮੈਂ ਕਿੱਧਰ ਜਾਵਾਂ? ਮੈਂ ਖੀਰੀ ਮਰਨਾ ਏ।
10 ਗੱਡੀਆਂ
ਤਾਂ ਗੱਡੀਆਂ ਗੱਲ ਮੇਰੀਆਂ ਸਰਕਾਰਾਂ ਨਾਲ, ਮੈਂ ਵਲਟੋਹਾ ਸਾਹਿਬ ਨਾਲ ਇਹੋ ਗੱਲ ਆ।
ਤੇ ਗੱਡੀਆਂ ਜਾਣ ਕੇ ਨਾ ਪੈਣਾ ਤੇ
ਮੈਨੂੰ ਦਬਾ ਲਿਆ ਉਹ ਥਾਣਾ ਸਾਹਮਣੇ ਜੇ, ਇਹ ਮੇਰੇ ਤੇ ਪਰਚਾ ਵੀ ਠੋਕ ਕੇ ਦੇ ਸਕਦੇ ਜੇ, ਮੈਨੂੰ ਮਰਵਾ ਵੀ ਸਕਦੇ ਜੇ, ਸਾਰਾ ਕੁਝ ਕਰ ਸਕਦੇ ਜੇ।
ਹੈ 2 ਮਿੰਟ ਨਹੀਂ ਵੇਟ ਕੀਤੀ, ਹੁਣ ਵੀ ਕਾਗਜ਼ ਦਿੱਤੇ ਆ।
ਸਾਡੀਆਂ ਗੱਡੀਆਂ ਨਹੀਂ ਇਹ ਮਾਤਰਾਂੀਆਂ ਚੱਲਣ ਦਿੰਦੇ, ਪਰ ਇਸ ਤਰ੍ਹਾਂ ਨਹੀਂ ਹੋਣਾ।
ਭਲਾ 2 ਮਿੰਟ ਵੇਟ ਤਾਂ ਕਰ ਲੈ ਬੰਦਾ।
ਮੈਂ ਮਰਨਾ ਮੈਨੂੰ ਮਨਜ਼ੂਰ ਆ, ਮੈਂ ਆਪਦੇ ਬੱਚੇ ਪਾਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡੀ ਮਿੰਨਤ ਜੇ, ਸਾਨੂੰ ਨਾ ਤਾਓ, ਗਰੀਬਾਂ ਨੂੰ ਨਾ ਤਾਓ।
ਨਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਨਾ ਕਲ ਪਾਓ।
ਇੱਕ ਮਿੰਟ ਮੇਰੀ ਬੇਨਤੀ ਸੁਣੋ, ਇੱਕ ਮਿੰਟ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਪਹਿਲੋਂ ਮੇਰੇ ਤੇ ਨਜਾਇਜ਼ ਉਹ ਪਰਚਾ ਕੀਤਾ ਜੇ, ਹੁਣ ਇਹ ਗੱਡੀਆਂ ਚਲਾਈਆਂ ਇਹ ਨਹੀਂ ਆ। ਆਂਦੇ ਆ RTO ਸਾਹਿਬ ਆਇਆ ਆ। RTO ਸਾਹਿਬ ਜੇ, ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ ਜੇ, ਜੇ ਤਾਂ ਸਾਨੂੰ ਬਚਾਉਣਾ ਜੇ।
ਕਦੀ ਪੱਟੀ ਜਾਂ RTO ਨਹੀਂ ਆਇਆ।
ਕਿਹੜਾ ਆਂਦਾ ਆਮ ਦੀ ਸਰਕਾਰ ਆ? ਕਿੱਥੇ ਆਂਦਾ ਆਮ ਦੀ ਸਰਕਾਰ ਆ? ਬੇਨਤੀ ਸਰ, ਗੱਲ ਸੁਣੋ।
ਸਰਦਾਰ ਜੀ, ਗੱਲ ਸੁਣ ਲਓ ਪਹਿਲਾਂ ਸਾਡੀ
ਜਾਂ ਤੇ ਇੱਕ ਇਹ ਗੱਲ ਜੇ, ਜਾਂ ਅਸੀਂ ਕੋਈ ਖਾ ਕੇ ਮਰ ਜਾਣਾ ਜੇ ਤੇ ਜਾਂ ਸਾਡੀਆਂ ਗੱਡੀਆਂ ਜੇ 43 ਜੇ ਆਂਦੇ ਨਾ ਕਾਗਜ਼ ਪੂਰੇ ਆ, ਸਾਨੂੰ 4300 ਰੁਪਈਆ ਰੇਟ ਦੋ ਗੱਡੀਆਂ ਦਾ, ਅਸੀਂ ਸਾਰੇ ਕਾਗਜ਼ ਪੂਰੇ ਕਰ ਲੈਂਦੇ ਆ।
ਤੇ ਜਾਂ ਤੁਹਾਡੇ ਤੇ ਸਾਰਿਆਂ ਦੇ ਕਾਗਜ਼ ਪੂਰੇ ਹੋਣ।
ਪਰ ਇਹ ਕੀ ਗਰਾਨ ਹੈ?
ਦੱਸੋ ਇਹ ਕਿੱਦਾਂ ਦਾ?
ਕੋਈ ਕੰਮ ਹੈ ਕੋਈ?
ਚੰਗੇ ਭਲੇ ਕੰਮ ਤੇ ਨਹੀਂ ਟਿਕਣ ਦਿੰਦੇ ਤੁਸੀਂ।
ਸਾਡਾ ਦਾ ਬੇੜਾ ਗਰਕ ਕਰਕੇ ਰੱਖਤਾ ਆਮ ਸਰਕਾਰ ਨੇ। ਜਾਂ ਸਾਨੂੰ ਮਾਰੋ, ਸਾਨੂੰ ਅਸੀਂ ਗੱਡੀ ਥੱਲੇ ਆਉਣ ਲੱਗੇ ਆ। ਆਓ ਅੱਗੇ ਯਾਰ, ਇਧਰ ਆਓ ਜਸਵਿੰਦਰ, ਆਓ ਇਧਰ ਆਵੇ, ਸਾਡੇ ਮਾਰੋ ਗੋਲੀ ਹੱਥ 'ਚ।
ਜਾਓ ਮਾਰੋ ਜਾਂ
ਪਹਿਲਾਂ ਪਹਿਲਾਂ ਸਾਡੇ ਦਾ ਪਰਚਾ ਨਜਾਇਜ਼ ਉਹ ਦਿੱਤਾ, ਹੁਣ ਆ ਗੱਡੀਆਂ ਚਲਾਈਆਂ ਤੇ ਹੁਣ ਆ ਜਾਣ ਕੇ RTO ਸਾਹਿਬ ਕਦੀ ਆਹ ਬੰਦ ਕਰਤੀ, ਕਦੀ ਆਹ ਕਰਤੀ।
ਲਿਆਓ, ਕਰੋ ਕਿਤੇ ਬੰਦ ਜਿੱਥੇ ਕਰਨਾ ਕੁੜੀ ਆ ਨਜਾਇਜ਼ ਤੁਸੀਂ ਰੋਟੀ ਵੀ ਨਹੀਂ ਚੱਜ ਨਾਲ ਖਾਣ ਦਿੰਦੇ। ਕੱਲ ਤੁਹਾਡੇ ਬੰਦੇ ਮਾਰੇ ਗੱਲ ਆ ਕੋਈ ਪੈਸੇ ਨੇ 800 ਰੁਪਈਆ ਸਾਨੂੰ ਬਚਦਾ ਨਹੀਂ ਆ, ਤੁਸੀਂ ਕਿੱਥੋਂ ਲੈ ਆਈਏ ਦੱਸੋ ਯਾਰ?
ਇਸ ਤਰ੍ਹਾਂ ਕੋਈ ਗੱਲ ਹੀ ਨਹੀਂ ਹੈਗੀ। ਗੱਡੀ ਖੋਇਓ, ਜਿੰਦੀ ਸਰਕਾਰ ਆ ਉਹ ਹੀ ਫਿਰ ਕਿੱਥੋਂ ਲੈ ਗਈ? ਸਾਨੂੰ ਮਾਰ ਦੋ ਫਿਰ।
ਇੰਨਾ ਧੱਕਾ ਹੁੰਦਾ, ਕੀ ਕਰੀਏ?
ਤੇ ਨਹੀਂ, ਅਸੀਂ ਕਿੱਧਰ ਜਾਈਏ? ਨਹੀਂ, ਕਿੱਧਰ ਜਾਈਏ?
ਮਰ ਜੀਏ, ਜਾਓ ਗੱਡੀ ਥੱਲੇ ਦੇ ਦੋ। ਹੋਰ
ਪਹਿਲਾਂ ਨਜਾਇਜ਼ ਪਰਚੇ ਸਾਡੇ ਦੇ ਦਿੱਤੇ ਆ। RTO ਆਇਆ, RTO ਖਲੋਇਓ।
ਕੱਲ ਤੁਹਾਡੀ ਕਦੀ ਅੱਜ ਤੱਕ 10 ਸਾਲ ਹੋ ਗਏ RTO ਵੜਿਆ ਇੱਥੇ?
ਇਹ ਆਂਦੇ, ਇੱਕ ਮਿੰਟ, ਜੇ ਆਂਦੇ ਨੇ ਕਾਗਜ਼ ਪੂਰੇ, 4300 ਰੁਪਈਆ ਰੇਟ ਨੇ ਸੋਮੇ ਦਾ, 1900 ਰੁਪਈਆ ਦੇਂਦੇ।
ਤੇ ਦਬਾਓ।
ਮੇਰੀਆਂ ਗੱਡੀਆਂ ਡੱਕੀਆਂ ਪਰਸੋਂ, ਚਾਰ ਗੱਡੀਆਂ ਲਿਆਣ ਕੇ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੋੜ।
ਅਸੀਂ ਇੰਨੇ ਇੰਨੇ ਪੈਸੇ ਕਾਹਦੇ ਲਈ ਲਾਏ ਆ?
ਮੈਂ ਕੋਈ ਖਾ ਕੇ ਮਰੂਗਾ ਜੇ ਮੇਰੇ ਤੇ ਨਾ ਹੱਲ ਹੋਇਆ। ਅੱਜ ਤੋਂ ਬਾਅਦ ਮੈਂ ਨੁਕਸਾਨ ਆਪਦਾ ਕੋਈ ਖਾ ਕੇ ਮਰੂਗਾ।
ਇਹ ਥੋੜੀ ਗੱਡੀ ਉੱਥੇ ਤੇ ਬੰਦ ਕਰਦੀ ਯਾਰ, ਇਹ ਕਿੱਧਰ ਦੀ
ਚੌਥੀ ਵੀਡੀਓ, ਮੇਰੀਆਂ ਗੱਡੀਆਂ ਆ ਵੇਖੋ, ਪਹਿਲਾਂ ਆਹ ਬਾਉਂਡ ਕਰਤੀਆਂ।
ਆ ਨਜਾਇਜ਼ ਬੰਦ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਥੇ ਲੋਕਲ ਗੱਡੀਆਂ ਦੇ ਕਿਹਦੇ ਕਾਗਜ਼ ਪੂਰੇ ਆ?
ਬੇੜਾ ਕਿਹੜਾ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦਾ ਮੰਤਰੀਆਂ ਐਮਐਲਏ ਨੇ ਬੇੜਾ ਗਰਕ ਕਰਤਾ।
ਹੈਗੇ ਕਿਸੇ ਦੇ? ਇਹੋ ਜੀ ਸਰਕਾਰ ਦਾ ਹੀ ਫਿੜੇ ਮੂੰਹ ਕੀ ਹਵਾ
ਜੇ ਇੱਕ ਮੇਰੀ ਗੱਲ ਨੋਟ ਕਰ ਲੈ, ਜੇ ਤੂੰ ਭਗਵੰਤ ਮਾਨ ਆ,
ਤੇ ਕੱਲ
ਪੱਟੀ ਹਲਕਾ ਖੇਮਕਰਨ ਵਾਲੇ ਦਾ ਹਾਲ ਕੀ ਆ?
ਉਦਾਂ ਦੇ ਜੀ ਸਰਕਾਰ
ਕਿਹੜਾ ਆਂਦਾ ਸਰਕਾਰ ਆਉਂਦੀ ਆ?
ਆ ਬਦਲਾ ਸਰਕਾਰ ਦਾ।
RTO ਆਂਦਾ, ਮੈਨੂੰ ਦਬਾਅ ਸਰਕਾਰਾਂ ਦਾ, ਫਿਰ ਸਰਕਾਰਾਂ ਦਾ ਦਬਾਅ। ਕਿੱਥੇ ਭਰਿਆ? ਭਿੱਖੀ ਵੀਡੀਓ ਭਰ ਕੇ ਹੀ ਆਉਂਦੇ ਆ।
ਸੋਮਾ ਪੱਟੀ ਜਾਂਦਾ ਸਟੇਸ਼ਨ।
ਕਿਹੜਾ ਕਾਗਜ਼ ਪੂਰੇ?
ਕਿਹੜੇ ਕਾਗਜ਼ ਦੱਸੋ, ਲੋਕਾਂ ਰੋਟੀ ਨਹੀਂ ਪੂਰੀ ਹੁੰਦੀ, ਕੌਣ ਕਾਗਜ਼ ਪੂਰੇ ਕਰੂਗਾ?
4300 ਰੁਪਿਆ ਰੇਟ ਹੈ ਨਾ, 1900 ਰੁਪਿਆ ਦੇਣ ਦਿਆ। ਇਹ ਕਿਹੜੇ ਹਿਸਾਬ ਤੇ ਦੇਣ ਦਿਆ? ਠੇਕੇਦਾਰ ਸਾਨੂੰ ਨਹੀਂ ਪਤਾ ਕਿਹੜਾ, ਨਾ ਸਾਨੂੰ ਕਿਸੇ ਸਰਕਾਰ ਨਾਲ, ਨਾ ਸਾਨੂੰ ਠੇਕੇਦਾਰ ਨਾਲ। ਅਸੀਂ ਰੋਟੀਓ ਖਾਣੀ, ਅਸੀਂ ਰੋਟੀ ਕਿੱਥੋਂ ਖਾਣੀ? ਕੌਣ 1900 ਰੁਪਿਆ ਦੇ ਠੇਕੇਦਾਰ ਜਿਹੜੇ ਪੱਟੀ ਵਾਲੇ?
ਸਰਦਾਰ ਜੀ, ਅੱਜ ਤੱਕ 15 ਸਾਲ ਹੋ ਗਏ, ਕਦੀ RTO ਵੇਖਿਆ? RTO ਵੇਖਿਆ ਤੇ ਪੱਟੀ ਵੇਖਿਆ ਜੇ?
ਸਾਡਾ ਜੀਣਾ ਹਰਾਮ ਕਰਤਾ। ਮੈਨੂੰ ਇੱਕ ਗੱਲ ਦਾ ਦੱਸੋ, ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ, ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਓਂ ਲੱਗਣ ਲੱਗੀਆਂ, ਤਿੰਨ ਡੀਐਸ।
ਨਹੀਂ ਖਾਣ ਦਿੰਦਾ ਚੱਜ ਨਾਲ।